ਹਾਂਜੀ ਦੋਸਤੋ, ਆਪਣੀ ਬੈੜੀ ਸੂ ਪਈ ਆ ਜੀ, ਦੂਜਾ ਸੂਆ ਬੈੜੀ ਆ ਜੀ ਤੇ ਨਾਲ ਹੈਗੀ ਆ ਬੱਚੀ। ਹਜੇ ਪੰਦਰਾਂ ਕੁ ਮਿੰਟ ਹੋਏ ਆ ਸੂਈ ਨੂੰ ਤੇ ਨਾਲ ਬੱਚੀ ਆ ਜੀ। ਮੇਰਾ ਭਰਾ ਕੋਈ ਵੀ ਜੇ ਕੋਈ ਲੈਣਾ ਚਾਹੁੰਦਾ ਹੋਵੇ ਤੇ ਆਪਾਂ ਕਰਨੀ ਹੈ ਸੇਲ। ਦੂਜਾ ਸੂਆ ਤੇ ਇਹਨੇ ਆਰਾਮ ਨਾਲ ਹੀ ਹੱਸ ਕੇ ਯਾਨੀ ਕਿ ਵੀਹ ਤੋਂ ਉੱਪਰ ਹੀ ਦੁੱਧ ਦਊਗੀ, ਪੱਚੀ ਤੱਕ। ਵਧੀਆ ਸੇਵਾ ਵਾਲੇ ਹੋਇਆ ਕੋਈ ਬੰਦਾ, ਗਰਮੀਆਂ 'ਚ ਵੀ ਇਹਨੇ ਪੱਚੀ ਕਿਲੋ ਦੁੱਧ ਦੇ ਜਾਣਾ ਆ। ਵੀਹ ਵੀਹ ਪੱਚੀ ਆਰਾਮ ਨਾਲ ਹੀ ਦਊਗੀ ਮੇਰਾ ਭਰਾ। ਜੇ ਕੋਈ ਲੈਣੇ ਵਾਲਾ ਹੋਵੇ, ਸੱਤਰ ਹਜ਼ਾਰ ਰੁਪਈਆ ਰੇਟ ਆ ਜੀ। ਤੇ ਤੁਸੀਂ ਸਾਡੇ ਨਾਲ ਨੰਬਰ ਆਪਾਂ ਕਰ ਦੇਣਾ ਐਡ ਤੇ ਉਹਦੇ ਤੇ ਤੁਸੀਂ ਸਾਨੂੰ ਕਾਲ ਕਰ ਸਕਦੇ ਆ। ਬਾਕੀ ਮਾਣ ਤਾਣ ਜ਼ਰੂਰ ਕਰਾਂਗੇ ਤੇ ਕੋਈ ਵੀ ਮੇਰਾ ਭਰਾ ਲੈਣੇ ਵਾਲਾ ਹੋਵੇ ਤੇ ਜ਼ਰੂਰ ਕਾਲ ਕਰੇ। ਹਾਂਜੀ, ਨਾਲ ਬੱਚੀ ਆ ਜੀ, ਦੂਜਾ ਸੂਆ ਗਾਈ ਆ ਜੀ। ਬਹੁਤ ਹੀ ਸੋਹਣੀ ਬਰੀਡ ਵਾਲੀ ਗਾਂ ਆ ਤੇ ਬੱਚੀ ਵੀ ਬਹੁਤ ਬਰੀਡ ਵਾਲੀ ਆ। A B S ਸੀਮਨ ਦੀ ਆ ਜੀ ਇਹ ਬੱਚੀ ਦਿੱਤੀ ਇਹਨੇ। ਹਾਂਜੀ, ਕੋਈ ਵੀ ਮੇਰਾ ਭਰਾ ਹੋਵੇ ਤੇ ਸਾਨੂੰ ਕਾਲ ਕਰ ਸਕਦਾ ਜੀ।